ਦੇਖੋ ਇਹ ਅ ਅੱਜ ਵੈਸੇ ਤਾਂ ਵਾਟਸਾਰੇ ਸਾਡੇ ਸਾਥੀ ਕੁਝ ਬਾਹਰ ਗਏ ਐ ਕੁਝ ਛੁੱਟੀਆਂ ਮਨਾ ਰਹੇ ਨੇ ਕੁਝ ਰਿਲੈਕਸ ਕਰ ਰਹੇ ਨੇ ਇਲੈਕਸ਼ਨ ਲੜਨ ਤੋਂ ਬਾਅਦ ਅਸੀਂ ਅਖਿਆ ਸਾਰੇ ਬਾਠ ਕੇ ਕੁਝ ਸਾਥੀ ਗੁਫ਼ਤਗੂ ਕਰ ਲੀਏ ਕਿ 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 ਕਮੀਆਂ ਰਹੀਆਂ ਕਿ ਕਿ ਦਿੱਕਤਾਂ ਰਹੀਆਂ ਕਿ ਅੱਗੇ ਸਾਨੂੰ ਕਰਨਾ ਚਾਹੀਦਾ ਔਰ ਜਲੰਧਰ ਸਾਡੀ ਜਿਮਨੀ ਚੋਣਾ ਹੈ ਚਾਰ ਹੋਰ ਸਾਡੀਆਂ ਉਸ ਤੋਂ ਬਾਅਦ ਜੜੀਆਂ ਹੈਗੀਆਂ ਵਿਧਾਨ ਸਭਾ ਦੀਆਂ ਚੋਣਾਂ ਹੈ ਇਹ ਰਿਤੇ ਮੈਂ ਕਿਹਾ ਇੱਕ ਗੁੱਟੂ ਗੁੱ ਕਰ ਲਈਏ ਫਿਰ ਮੌਸਮ ਠੀਕ ਹੋ ਜਾਏਗਾ ਤਾਂ ਫਿਰ ਥੋੜੇ ਦਿਨਾਂ ਨੂੰ ਅਸੀਂ ਜਨਰਲ ਹਾਊਸ ਦੀ ਮੀਟਿੰਗ ਜਾਂ ਸਾਰੇ ਲੋਕਾਂ ਨੂੰ ਬਲੌਕ ਪ੍ਰੈਜ਼ੀਡੈਂਟਸ ਨੂੰ ਬੁਲਾ ਕੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਕਿਸ ਪ੍ਰਕਾਰ ਨਾਲ ਅਸੀਂ ਜਲੰਧਰ ਜਿਮਨੀ ਚੋਣ ਬਾਏ ਇਲੈਕਸ਼ਨ ਦੇ ਵਿੱਚ ਜਾਣਾ ਹੈ ਕਿਹੜੀ ਸਟ੍ਰੈਟਜੀ ਅਪਣਾਣੀ ਹੈ ਮੈਂ ਕਿਹਾ ਹਰ ਬੰਦੇ ਦੇ ਅਲੱਗ-ਅਲੱਗ ਵਿਊਜ਼ ਲੈ ਲਈਏ ਵ੍ਰੇਕਸਾ ਉਸਕਪਾਲ ਸਿੰਘ ਖੇਰੋ ਹੋਰ ਹਮ ਲੋ ਬਣਵਾਰੀ لال ਪ੍ਰੋਹਰ ਤੋਂ ਮਰ ਨੂੰ ਲੈਟਰ ਲਿਖਿਆ ਗਿਆ ਹੈ ਕਿ ਭਗਵੰਤ ਮਾਨ ਹੋਰਾਂ ਦੀ ਫੈਮਲੀ ਵੱਲੋਂ ਕੋਈ ਜ਼ਮੀਨ ਖਰੀਦ ਗਈ ਉਹਦੀ ਸੀਬੀਏ ਜਾਂਚ ਕੀਤੀ ਜਾਵੇ ਯਾਰ ਇਹਨੂੰ ਥੱਲੇ ਕਿਤੇ ਰਿਪੋਰਟ ਕਰਾਓ ਅੱਜ ਚਿੱਠੀ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ ਕਿ ਕਿਸ ਨੇ ਚਿੱਠੀ ਲਿਖੀ ਹੈ ਪਰ ਅਗਰ ਕੋਈ ਜ਼ਮੀਨ ਦੀ ਐਸਾ ਮਸਲਾ ਹੈਗਾ ਤੇ ਹੋਰੇ ਨੂੰ ਕੋਕਪੜਤਲ ਹੋ ਜਾਣੀ ਚਾਹੀਦੀ ਹੈ ਕੀ ਹੈ ਬਟ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਮੈਂ 50 ਫਾਈਲ ਕਰਦੇ ਵਿੱਚ ਸਾਹਮਣੇ ਦੇਖੀ ਗਈ ਹੈ ਕਿ ਕਦੋਂ ਤੱਕ ਕਾਂਗਰਸ ਆਪਣਾ ਉਮੀਦਵਾਰ ਦੇਵੇਗੀ ਜਦੋਂ ਤੱਕ ਮੇਰਾ ਖਿਆਲ ਅਸੀਂ ਅੱਜ ਆਪਣਾ ਜਿਹੜਾ ਉਮੀਦਵਾਰ ਹੈ ਉਹ ਐਲਾਨ ਦੇ ਆਗੇ ਅੱਜ ਕਾਂਗਰਸ ਪਾਰਟੀ ਦਾ ਉਮੀਦਵਾਰ ਬੜੀ ਸਾਬ ਐਲਾਨੇ ਜਾਣ ਦੀ ਸੁਭਾਵਨਾ ਹੈ ਪੰਜਾਬ ਦੇ ਵਿੱਚ ਬਿਜਲੀ ਕੱਟਾਂ ਨੂੰ ਲੈ ਕੇ ਲੋਕ ਪਰੇਸ਼ਾਨ ਨੇ ਇੱਕ ਪਾਸੇ ਮੁੱਖ ਮੰਤਰੀ ਕਹਿੰਦੇ ਵੀ ਅਸੀਂ ਹੋਰ ਵੱਧ ਬਿਜਲੀ ਜਿਹੜੀ ਹੈਗੀ ਉਹ ਦੇਖੋ ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਆ ਮੁੱਖ ਮੰਤਰੀ ਸਾਹਿਬ ਕੀ ਨਹੀਂ ਕਹਿੰਦੇ ਇਹਦੇ ਤੇ ਮੈਂ ਟਿੱਪਾ ਟਿਪਣੀ ਨਾ ਕਰਦੇ ਹੋਏ ਕਿਉਂਕਿ ਮੁੱਖ ਮੰਤਰੀ ਸਾਹਿਬ ਕਈ ਬਹੁਤ ਸਾਰੀਆਂ ਗੱਲਾਂ ਕਹਿ ਦਿੰਦੇ ਲੇਕਿਨ ਬਿਜਲੀ ਸੰਕਟ ਬਹੁਤ ਵੱਡਾ ਮੈਂ ਲੁਧਿਆਣੇ ਦੀ ਗੱਲ ਕਰਾਂ ਤਾਂ 48 48 ਘੰਟੇ ਲੁਧਿਆਣੇ 'ਚ ਬਿਜਲੀ ਹੈ ਨਹੀਂ ਜਿਹੜਾ ਕਿ ਮਹਾਨਗਰ ਹੈ ਸਭ ਤੋਂ ਵੱਡਾ ਸ਼ਹਿਰ ਹੈ ਅੱਜ ਜਿਹੜੀ ਬਿਜਲੀ ਦੀ ਪੋਲਸੀਗੀ ਜਿਹੜੀ ਸਰਕਾਰ ਦੀ ਉਹ ਖੁੱਲ ਗਈ ਉਹ ਪਿਛਲੀ ਵਾਰੀ ਵੀ ਜਿਹੜੀ ਬਿਜਲੀ ਵਾਧੂ ਦੀ ਗੱਲ ਕਰਦੇ ਸੀ بارش ਬਹੁਤ ਹੋ ਗਈ ਔਰ ਫਲੱਡ ਆ ਗਏ ਔਰ ਉੱਥੇ ਜਿਹੜੀ ਬਿਜਲੀ ਵਾਧੂ ਹੋਗੀ ਉਹ ਅਸੀਂ ਕਿਸਾਨਾਂ ਨੂੰ ਦੇਤੀ ਲੋਕਾਂ ਨੇ ਆਖੇ ਕਿ ਸ਼ਾਇਦ 12 ਘੰਟੇ ਬਿਜਲੀ ਦੇਤੀ ਹੈ ਸੋ ਬਿਜਲੀ ਦਾ ਬਹੁਤ ਮਾੜਾ ਹਾਲ ਹੈ ਔਰ ਜਿਸ ਪ੍ਰਕਾਰ ਦੇ ਹਾਲਾਤ ਨੇ ਬਿਜਲੀ ਬੋਰਡ ਦੇ ਮੈਨੂੰ ਤਾਂ ਲੱਗਦਾ ਕਿ ਕਿਸੇ ਦਿਨ ਨੂੰ ਤਾਲਾ ਲੱਗ ਜਾਣਾ ਹੁਣ ਫਿਰ ਬਿਜਲੀ ਦੀ ਰੇਟ ਵਧਾ ਦਿੱਤੇ ਗਏ ਨੇ ਜਨਤਾ ਤੇ ਵਾਧੂ ਦਾ ਬੋਝ ਜਿਹੜਾ ਹੈਗਾ ਉਹ ਸਰਕਾਰ ਨੇ ਪਾਇਆ ਹੈਗਾ ਸੋ ਮੈਂ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਇਸ ਵੱਲ ਤਵੱਜੋ ਦੇਣ ਜਿਸ ਪ੍ਰਕਾਰ ਗਰਮੀ ਵੱਧ ਰਹੀ ਹੈ ਗਰਮੀ ਦਾ ਪ੍ਰਕੋਪ ਵੱਧ ਰਿਹਾ ਹੈ ਉਸ ਪ੍ਰਕਾਰ ਬਿਜਲੀ ਦੇ ਬਹੁਤ ਮਾੜੇ ਹਾਲਾਤ ਹਨ ਰੋਜ਼ ਦੋ ਤਿੰਨ ਵਾਰੀ ਚੇਅਰਮੈਨ ਸਾਹਿਬ ਨਾਲ ਵੀ ਗੱਲ ਹੋਈ ਲੇਕਿਨ ਉਹਨਾਂ ਨੇ ਕਿਹਾ ਹੋ ਰਿਹਾ ਹੋ ਜਾਏਗਾ ਕਰ ਦਿਆਂਗੇ ਠੀਕ ਹੋ ਜਾਏਗਾ ਲੇਕਿਨ ਲੋਕਾਂ ਨੂੰ ਪੀਣ ਵਾਲੇ ਪਾਣੀ ਤੋਂ ਵੀ ਦਿੱਕਤ ਆ ਗਈ ਕਿਉਂਕਿ ਬਿਜਲੀ ਨਹੀਂ ਤਾਂ ਮੋਟਰ ਨਹੀਂ ਚੱਲਦੀ ਮੋਟਰ ਨਹੀਂ ਚੱਲਦੀ ਤਾਂ ਪਾਣੀ ਨਹੀਂ ਆਉਂਦਾ So, इस तरह तो so, के हालात अगर नेक्सेस तोड़ने की बात आप करते हैं मेरे को लगता है कि कुछ लोगों को परेशान किया गया है कुछ लोगों ने हमें वोट डाल दिया है कांग्रेस को वोट डाल दिया है और उनको कहा गया जिनकी ट्रांसफर को अभी एक एक साल रह गया है और सारी जिंदगी उन्होंने लुधियाना उन्होंने फतेहगढ़ साहब और उन्होंने पटियाला में गुजारी है अब उस उनको अच्छे मुक्सर लगा दोगे और मुक्सर वाले को पटियाला लगा दोगे उसकी परफॉर्मेंस ही नहीं रहेगी और बंदा सारी ज़िंदगी एक जगह पर रहा ये ढाई साल पहले करना था हमें जिस प्रकार की खबर है वो इसलिए किया गया है कि जिन लोगों ने पुलिस ने अच्छे तरीके से आ, मुलाजमों ने कांग्रेस आम आदमी पार्टी की मदद दी इसलिए ऐसा नहीं होना चाहिए हाँ कोई व्यक्ति किसी जिले में भेज दो नया बंदा आके क्या करेगा क्राइम और बढ़ जाएगा उसको पता नहीं होगा उसको होगी उसको जिले में ये हो सकता है कि सब डिवीजन एक से दूसरी सब डिवीजन आप कर दो लेकिन ये कोई अच्छा फैसला नहीं है कि एक जिले से उठाकर उसको ਤੇ 150 ਗ੍ਰਾਮ ਤੋਂ ਦੂਰ ਬ੍ਰਿੰਗ ਸਰ ਲਾਰੈਂਸ ਬਿਸ਼ਨੋਈ ਦੀ ਵੀਡੀਓ ਕਾਲ ਰਿਕਾਰਡਿੰਗ ਵਾਇਰਲ ਹੋਈ ਆ ਪਾਕਿਸਤਾਨ ਦੇ ਗੈਂਗਸਟਰ ਸ਼ਜਾਦ ਪੱਟੀ ਦੇ ਨਾਲ ਗੱਲਬਾਤ ਕਰਦੇ ਆ ਈਦ ਦੀ ਵਧਾਈ ਦੇ ਲਾਰੈਂਸ ਬਿਸ਼ਨੋਈ ਦੀ ਕਾਲ ਵਾਇਰਲ ਹੋਈ ਉਹਨਾਂ ਦੀ ਦੇਖੋ ਲਾਰੈਂਸ ਬਿਸ਼ਨੋਈ ਤਾਂ ਰੋਜ਼ਾਨਾ ਇੱਕ ਨਵੀਂ ਖਬਰ ਹੈ ਬਿਲਕੁਲ ਮੈਂ ਤਾਂ ਪਹਿਲੇ ਦਿਨੋਂ ਕਹਿੰਦਾ ਕਿ ਇੱਕ ਕੋਕਰ ਨਹੀਂ ਚਾਹੀਦੀ ਮੈਂ ਮੂਸੇ ਵਾਲਾ ਸਾਡੇ ਮਰਡਰ ਨੂੰ ਇਹ ਗੱਲ ਕਹਿੰਦਾ ਸੀਗਾ ਕਿ ਪਹਿਲਾਂ ਲੱਗਦਾ ਸੀ ਲੋਕ ਕਹਿੰਦੇ ਸੀ ਕਿ ਬਹੁਤ ਸਾਰੀਆਂ ਏਜੰਸੀਜ਼ ਇਹਦੇ ਵਿੱਚ ਮਿਲ ਗਿਆ ਵੀ ਹੈ ਤੇ ਅੱਜ ਕਿਤੇ ਨਾ ਕਿਤੇ ਉਹ ਸ਼ੱਕ ਹੈ ਜਿਹੜਾ ਉਹ ਯਕੀਨ 'ਚ ਬਦਲਦਾ ਜਾ ਰਿਹਾ ਹੈ ਕਿ ਇਸ ਵਾਰਾਂ ਪਹਿਲਾਂ ਉਹਨੇ ਇੰਟਰਵਿਊ ਦਿੱਤੀ ਜੇਲ੍ਹ 'ਚੋਂ ਬੈਠੇ ਫੇਰ ਉਸ ਤੋਂ ਬਾਅਦ ਉਸੇ ਬੰਦਾ ਹੁਣ ਟੈਲੀਫੋਨ 'ਤੇ ਗੱਲ ਕਰ ਰਿਹਾ ਹੈ ਵਧਾਈ ਦੇ ਰਿਹਾ ਹੈ ਉਹਦਾ ਐਦਾਂ ਲੱਗਦਾ ਕਿ ਕਿਸੇ ਪਿਕਨਿਕ ਬਣਾ ਰਿਹਾ ਹੈ ਨਾ ਕਿ ਉਹ ਜੇਲ੍ਹ 'ਚ ਹੈ ਔਰ ਦੇਸ਼ ਦੇ ਗ੍ਰਹਿ ਮੰਤਰੀ ਦੀ ਨੱਕ ਦੇ ਥੱਲੇ ਹੋ ਰਿਹਾ ਹੈ ਔਰ ਮੈਂ ਸਮਝਦਾ ਕਿ ਤਿਹਾਰ ਜੇਲ੍ਹ 'ਚ ਹੋ ਰਿਹਾ ਹੈ ਫੇਰ ਇਸ ਤੋਂ ਬਾਅਦ ਸਾਡੇ ਵਾਸਤੇ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ ਫੇਰ ਸਾਨੂੰ ਅਮੀ ਇਧਰ ਉਧਰ ਦੀਆਂ ਗੱਲਾਂ ਕਰਨੀਆਂ ਦੇਸ਼ ਤੇ ਲਾਅ ਐਂਡ ਆਰਡਰ ਦੀਆਂ ਗੱਲਾਂ ਕਿਦੀਆਂ ਇੱਕ ਆਮ ਬੰਦਾ ਵਿਅਕਤੀ ਜਿਹੜਾ ਜੇਲ੍ਹ ਚੋਂ ਬੈਠੇ ਐਡਾ ਵੱਡਾ ਨੈਕਸਸ ਚੱਲ ਰਿਹਾ ਜੀ ਉੱਥੇ ਨਹੀਂ ਤੁਸੀਂ ਨਕੇਲ ਪਾ ਸਕਦੇ ਫਿਰ ਉਹ